ਚਾਹੇ ਮੰਤਰੀ ਹੈ, ਚਾਹੇ ਕੋਈ ਉੱਚ ਅਧਿਕਾਰੀ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ ਹੈਗਾ ਕੋਰਟਾਂ ਬਾਰੇ, ਕਿਉਂਕਿ ਲੂਜ਼ ਪੋਲ ਹੁੰਦੇ ਹਨ। ਉਹ ਸਰਕਾਰਾਂ ਲੋਕਾਂ ਬਾਰੇ ਵੱਧ ਸੋਚਦੀਆਂ ਹਨ, ਆਪਣੇ ਬਾਰੇ ਬਹੁਤ ਘੱਟ ਸੋਚਦੀਆਂ ਹਨ। ਉਹਨਾਂ 'ਤੇ ਜਿਹੜੀ ਐਫ ਆਈ ਆਰ ਦਰਜ ਹੋਈ ਸੀ, ਉਹ ਰੱਦ ਹੋ ਚੁੱਕੀ ਹੈ। ਉਸ 'ਤੇ ਦੋਸ਼ ਸਾਬਤ ਹੋਣ ਚਾਹੇ ਨਾ ਹੋਣ, ਡਜ਼ not matter, ਉਸ ਨੂੰ ਪਾਰਟੀ ਦੇ ਵਿੱਚੋਂ ਹਮੇਸ਼ਾ ਦੇ ਲਈ ਖਾਰਜ ਕਰ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ Tringle Party Of Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲ ਦਾ ਵਿਸ਼ਾ ਕਰਪਸ਼ਨ ਦੇ ਬਾਰੇ ਵਿੱਚ ਹੈ। ਪੰਜਾਬ ਦੇ ਵਿੱਚ ਚਾਹੇ ਮੌਜੂਦਾ ਮੰਤਰੀ ਹੈ, ਚਾਹੇ ਸਾਬਕਾ ਮੰਤਰੀ ਹੈ, ਭਾਰਤ ਭੂਸ਼ਣ ਆਸ਼ੂ ਅਤੇ ਅਰੋੜਾ, ਜਿਨ੍ਹਾਂ ਨੂੰ ਕਾਨੂੰਨ ਅਨੁਸਾਰ ਉਹਨਾਂ 'ਤੇ ਜਿਹੜੀ ਐਫ ਆਈ ਆਰ ਦਰਜ ਹੋਈ ਸੀ, ਉਹ ਰੱਦ ਹੋ ਚੁੱਕੀ ਹੈ। ਸੀ ਬੀ ਆਈ ਨੇ ਵੀ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ, ਕਿਉਂਕਿ Tringle Party Of Punjab ਦਾ ਇਹ ਕਹਿਣਾ ਹੈ, ਕੋਈ ਵੀ ਕਰਪਸ਼ਨ ਦੇ ਵਿੱਚ ਜਾਂ ਕਰਪਸ਼ਨ ਦੀ ਲਪੇਟ ਦੇ ਵਿੱਚ ਚਾਹੇ ਮੌਜੂਦਾ ਮੰਤਰੀ ਹੈ, ਚਾਹੇ ਸਾਬਕਾ ਮੰਤਰੀ ਆ ਜਾਂਦਾ ਹੈ, ਉਸ 'ਤੇ ਦੋਸ਼ ਸਾਬਤ ਹੋਣ ਚਾਹੇ ਨਾ ਹੋਣ, ਡਜ਼ not matter, ਉਸ ਨੂੰ ਪਾਰਟੀ ਦੇ ਵਿੱਚੋਂ ਹਮੇਸ਼ਾ ਦੇ ਲਈ ਖਾਰਜ ਕਰ ਦੇਣਾ ਚਾਹੀਦਾ। ਕਿਉਂਕਿ ਜਦੋਂ ਕਰਪਸ਼ਨ ਕੋਈ ਵੀ ਮੰਤਰੀ ਕਰਦਾ ਹੈ ਜਾਂ ਕੋਈ ਅਧਿਕਾਰੀ ਕਰਦਾ ਹੈ, ਕੋਈ ਵੀ ਮੁਲਾਜ਼ਮ ਕਰਦਾ ਹੈ, ਕਿਉਂਕਿ ਲੋਕਾਂ ਦੇ ਵਿੱਚ ਮੁੱਦੇ ਜਾਂਦੇ ਹਨ ਇਹੋ ਜਿਹੇ ਕਰਪਸ਼ਨ ਦੇ, ਲੋਕਾਂ ਦੇ ਵਿੱਚ ਰੋਸ ਮੁਜ਼ਾਹਰੇ, ਧਰਨੇ ਸ਼ੁਰੂ ਹੋ ਜਾਂਦੇ ਹਨ, ਜਿਹਦੇ ਵਿੱਚ ਲੋਕਾਂ ਦਾ ਵੀ ਟਾਈਮ ਖਰਾਬ ਹੁੰਦਾ, ਪਾਰਟੀਆਂ ਦਾ ਵੀ ਟਾਈਮ ਖਰਾਬ ਹੁੰਦਾ ਹੈਗਾ। ਇਸ ਦਾ ਸਲੂਸ਼ਨ ਇੱਕੋ ਇੱਕ ਹੀ ਹੈ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਹਮੇਸ਼ਾ ਦੇ ਲਈ ਕੱਢ ਦੇਣਾ ਚਾਹੀਦਾ ਹੈ। ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ, ਕਾਨੂੰਨ ਦੇ ਵਿੱਚ ਬਹੁਤ ਸਾਰੇ ਲੂਜ਼ ਪੋਲ ਵੀ ਹੁੰਦੇ ਹਨ, ਕਿਉਂਕਿ ਸਾਰੇ ਮੰਤਰੀਆਂ ਨੂੰ, ਚਾਹੇ ਮੁੱਖ ਮੰਤਰੀ ਹੈ, ਚਾਹੇ ਮੰਤਰੀ ਹੈ, ਚਾਹੇ ਕੋਈ ਉੱਚ ਅਧਿਕਾਰੀ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ ਹੈਗਾ ਕੋਰਟਾਂ ਬਾਰੇ, ਕਿਉਂਕਿ ਲੂਜ਼ ਪੋਲ ਹੁੰਦੇ ਹਨ। ਕਿਸੇ ਨੂੰ ਅੱਜ ਤੱਕ ਕੋਈ ਸਜ਼ਾ ਨਹੀਂ ਮਿਲੀ। ਕਿੰਨੀ ਕਿੰਨੀ ਕਰਪਸ਼ਨ ਕਰੀ ਜਾਂਦੇ ਹਨ, ਅਖੀਰ ਨੂੰ ਉਹਨਾਂ ਦੀਆਂ ਜ਼ਮਾਨਤਾਂ ਹੋ ਜਾਂਦੀਆਂ ਹਨ ਜਾਂ ਬਰੀ ਹੋ ਜਾਂਦੇ ਹਨ, ਜਿਹੜਾ ਕਿ ਪੰਜਾਬ ਦੇ ਲੋਕਾਂ ਲਈ ਇੱਕ ਇਹ ਮੰਦਭਾਗੀ ਖਬਰ ਹੁੰਦੀ ਹੈ। ਇਸ ਤੋਂ ਸਾਰਿਆਂ ਨੂੰ ਬਚਣਾ ਚਾਹੀਦਾ ਹੈ। ਦੂਜੀ ਗੱਲ ਅਸੀਂ ਇਹ ਵੀ ਕਹਿ ਦਈਏ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਹਰ ਇੱਕ ਨੂੰ ਆਧੁਨਿਕ ਸਹੂਲਤਾਂ ਨਾਲ ਘਰ ਮਿਲ ਜੇ, ਨੌਕਰੀ ਮਿਲ ਜੇ ਹਰ ਇੱਕ ਨੂੰ ਪੰਜਾਹ ਹਜ਼ਾਰ ਤੋਂ ਲੈ ਕੇ ਢਾਈ ਲੱਖ ਤੱਕ, ਸਿਹਤ ਸਹੂਲਤਾਂ ਲਾਈਫ ਟਾਈਮ ਤੱਕ ਮਿਲ ਜਾਣ, ਅਠਾਰਾਂ ਸਾਲ ਤੱਕ ਐਜੂਕੇਸ਼ਨ ਫ੍ਰੀ ਮਿਲ ਜਾਵੇ, ਸੱਤਰ ਤੋਂ ਪਲੱਸ ਬਜ਼ੁਰਗਾਂ ਨੂੰ ਵੀਹ ਹਜ਼ਾਰ ਰੁਪਈਆ ਮਹੀਨਾ ਪੈਨਸ਼ਨ ਮਿਲ ਜਾਵੇ, ਜਾਣੀ ਕਿ ਇਹ ਮਿਲ ਜਾਣੀ ਚਾਹੀਦੀ ਹੈ। ਸਰਕਾਰ ਭਾਵੇਂ ਕਿਸੇ ਦੀ ਵੀ ਹੈ, ਚਾਹੇ ਆਮ ਆਦਮੀ ਪਾਰਟੀ ਦੀ ਹੈ ਜਾਂ ਦੋ ਹਜ਼ਾਰ ਸਤਾਈ ਦੇ ਵਿੱਚ ਕਿਸੇ ਦੀ ਵੀ ਸਰਕਾਰ ਬਣਦੀ ਹੈ, ਸਰਕਾਰਾਂ ਨੂੰ ਇਹਨਾਂ ਵੱਲ ਧਿਆਨ ਦੇਣ ਦੀ ਲੋੜ ਹੈ। ਕਿਉਂਕਿ ਬਾਹਰਲੇ ਮੁਲਕਾਂ ਦੇ ਵਿੱਚ, ਜਿਵੇਂ ਕਿ ਜੀ ਕੈਨੇਡਾ, ਅਮਰੀਕਾ ਦੀ ਗੱਲ ਕਰੀਏ, ਉੱਥੇ ਲੋਕਾਂ ਨੂੰ ਵਧੀਆ ਘਰ ਮਿਲੇ ਹੋਏ ਹਨ, ਵਧੀਆ ਜੋਬ ਹੈਗੀ ਆ, ਸਾਰੀਆਂ ਸਹੂਲਤਾਂ ਹਨ। ਉਹਨਾਂ ਦਾ ਜ਼ਿਆਦਾਤਰ ਸਰਕਾਰਾਂ ਦੇ ਨਾਲ ਕੋਈ ਤਾਲੁਕਾਤ ਰਹਿੰਦਾ ਹੀ ਨਹੀਂ। ਸਰਕਾਰਾਂ ਆਪਣੇ ਲੈਵਲ 'ਤੇ ਕੁਛ ਮਰਜ਼ੀ ਕਰੀ ਜਾਣ, ਕਿਉਂਕਿ ਉੱਥੇ ਲੋਕਾਂ 'ਤੇ ਕੋਈ ਪ੍ਰਭਾਵ ਨਹੀਂ ਪੈਂਦਾ। ਕਿਉਂਕਿ ਬਾਹਰਲੇ ਕੰਟਰੀ ਜਿਵੇਂ ਕਿ Canada, America, Australia, New Zealand, U K ਸਾਡੇ ਤੋਂ ਸੌ ਸਾਲ ਐਡਵਾਂਸ ਹਨ। ਉਹ ਸਰਕਾਰਾਂ ਲੋਕਾਂ ਬਾਰੇ ਵੱਧ ਸੋਚਦੀਆਂ ਹਨ, ਆਪਣੇ ਬਾਰੇ ਬਹੁਤ ਘੱਟ ਸੋਚਦੀਆਂ ਹਨ। ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਉਲਟਾ ਕੰਮ ਹੋ ਰਿਹਾ ਹੈ। ਸਰਕਾਰਾਂ ਆਪਣੇ ਬਾਰੇ ਜ਼ਿਆਦਾ ਸੋਚਦੀਆਂ ਹਨ, ਲੋਕਾਂ ਬਾਰੇ ਘੱਟ ਸੋਚਦੀਆਂ ਹਨ। ਕਿਉਂਕਿ ਅੱਜ ਦੀ ਗੱਲ ਕਰੀਏ, ਅਮੀਰੀ ਗਰੀਬੀ ਦਾ ਪਾੜਾ ਵੱਧਦਾ ਜਾ ਰਿਹਾ ਹੈਗਾ। ਇਸ ਨੂੰ ਠੱਲ੍ਹ ਪੈਣੀ ਚਾਹੀਦੀ ਹੈ, ਬਰਾਬਰਤਾ ਹੋਣੀ ਚਾਹੀਦੀ ਹੈਗੀ ਆ, ਹਰ ਇੱਕ ਦਾ ਮਾਨ ਸਨਮਾਨ ਹੋਣਾ ਚਾਹੀਦਾ। ਜਿਵੇਂ ਕਿ ਜਾਤ ਦੇ ਨਾਂ 'ਤੇ, ਜਾਤੀ ਦੇ ਨਾਂ 'ਤੇ ਵਿਤਕਰਾ ਹੋ ਰਿਹਾ, ਇਹ ਵੀ ਖਤਮ ਹੋਣਾ ਚਾਹੀਦਾ। ਜਿਵੇਂ ਕਿ ਐਸ ਸੀ, ਬੀ ਸੀ ਜੋ ਵੀ ਹੈ, ਇਹ ਸਾਰੀ ਦੀ ਸਾਰੀ ਜਨਰਲ ਕੈਟਾਗਰੀ ਦੇ ਵਿੱਚ ਆਉਣੀ ਚਾਹੀਦੀ ਹੈ। ਸਾਰਿਆਂ ਨੂੰ ਬਰਾਬਰ ਦੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਹਨ। ਹਰ ਇੱਕ ਨੂੰ ਘਰ ਮਿਲਣੇ ਚਾਹੀਦੇ ਹਨ, ਹਰ ਇੱਕ ਨੂੰ ਐਜੂਕੇਸ਼ਨ ਫ੍ਰੀ ਮਿਲਣੀ ਚਾਹੀਦੀ ਹੈ, ਹਰ ਇੱਕ ਨੂੰ ਸਿਹਤ ਸਹੂਲਤਾਂ ਮਿਲਣੀਆਂ ਚਾਹੀਦੀਆਂ ਹਨ। ਅਸੀਂ ਮੌਜੂਦਾ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੋ ਵੀ ਮੌਜੂਦਾ ਮੰਤਰੀ ਆ ਜਾਂ ਸਾਬਕਾ ਮੰਤਰੀ ਕੋਈ ਵੀ ਕਰਪਸ਼ਨ ਕਰਦਾ, ਚਾਹੇ ਉਸ ਨੂੰ ਸਜ਼ਾ ਮਿਲੇ ਨਾ ਮਿਲੇ, ਇਹ ਗੱਲ ਵੱਖਰੀ ਆ, ਕਿਉਂਕਿ ਟਾਈਮ ਲੱਗ ਜਾਂਦਾ ਹੈ। ਇਹ ਦੀਵਾਨੀ ਦਾਅਵੇ ਹੁੰਦੇ ਹਨ, ਕੋਰਟਾਂ ਚੱਲਦੇ ਹਨ, ਇਹ ਪੰਜ ਪੰਜ ਦਸ ਦਸ ਸਾਲ, ਕਈ ਵਾਰ ਤਾਂ ਬੰਦਾ ਐਕਸਪਾਇਰ ਹੋ ਜਾਂਦਾ, ਫਿਰ ਵੀ ਕੇਸ ਚੱਲਦੇ ਰਹਿੰਦੇ ਹਨ। ਅਸੀਂ ਇਹੀ ਬੇਨਤੀ ਕਰਦੇ ਹਾਂ, ਜੋ ਵੀ ਕਰਪਸ਼ਨ ਕਰਦਾ ਕੋਈ ਵੀ, ਉਹਨੂੰ ਹਮੇਸ਼ਾ ਦੇ ਲਈ ਪਾਰਟੀ ਦੇ ਵਿੱਚੋਂ ਕੱਢ ਦੇਣਾ ਚਾਹੀਦਾ ਹੈ, ਤਾਂ ਜੋ ਦੂਸਰਿਆਂ ਨੂੰ ਵੀ ਕੰਨ ਹੋ ਜਾਣ ਵੀ ਕਰਪਸ਼ਨ ਕੋਈ ਵੀ ਕਰਦਾ ਉਹਦੀ ਸਜ਼ਾ ਕੀ ਹੁੰਦੀ ਹੈਗੀ ਹੈ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਸਾਡਾ YouTube channel Tringle Party Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।